ਅੱਜ ਪੰਜਾਬ ਸਰਕਾਰ ਦੇ ਪੇਜ ਤੇ ਕੁਝ ਨਵੀਆਂ ਜ਼ਿੰਮੇਵਾਰੀਆਂ ਦੀਆਂ ਲਿਸਟਾਂ ਜਿਹੜੀਆਂ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਾਰੀ ਕੀਤੀਆਂ ਗਈਆਂ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿਭਾਗਾਂ ਦੇ ਵਿੱਚ ਜਿਹੜਾ ਉਹ ਉਹਨਾਂ ਨੂੰ ਜਿਹੜੀ ਹੈ ਨਵੀਂ ਜ਼ਿੰਮੇਵਾਰੀ ਮਿਲੀ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਚੇਅਰਮੈਨੀ ਜਿਹੜੀ ਹੈ ਉਹ ਦਿੱਤੀ ਜਿਹੜੇ ਆ ਇੱਥੋਂ ਮੈਡਮ ਰੁਪਿੰਦਰ ਕੌਰ ਸੰਧੂ, ਉਹਨਾਂ ਨੂੰ ਜਿਹੜਾ ਹੈ ਇੰਪਰੂਵਮੈਂਟ ਟਰਸਟ ਦੀ ਜਿਹੜੀ ਚੇਅਰਪਰਸਨ ਦਾ ਅਹੁਦਾ ਮਿਲਿਆ। ਤਾਂ ਮੇਰੇ ਨਾਲ ਮੌਜੂਦ ਨੇ, ਗੱਲਬਾਤ। ਉਹਨਾਂ ਚੋਣਾਂ ਦੇ ਵਿੱਚ ਕੰਪੇਨ ਕਰ ਰਹੇ ਸੀ, ਤਾਂ ਉਹਨਾਂ ਨੂੰ ਅੱਜ ਇੱਕ ਪਾਰਟੀ ਦੇ ਵੱਲੋਂ ਨਵੀਂ ਜ਼ਿੰਮੇਵਾਰੀ ਵੀ ਦਿੱਤੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਦੋਨੋਂ ਮੀਆਂ ਬੀਵੀ, ਅਤੇ ਬਹੁਤ ਮਿਹਨਤ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਲਈ ਇਹਨਾਂ ਨੇ ਕੀਤੀ ਹੈ। ਸਭ ਤੋਂ ਪਹਿਲਾਂ ਮੈਮ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ, ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਸਰਕਾਰ ਦਾ ਪੇਜ ਹੈ, ਉਸ ਦੇ ਉੱਪਰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ ਤੇ ਉਸ ਦੇ ਵਿੱਚ ਨਾਮ ਆਉਂਦਾ, ਕਿੰਨੀ ਕੁ ਮਨ ਨੂੰ ਖੁਸ਼ੀ ਹੈ ਜੀ?
ਤੁਸੀਂ ਮੰਨੋ ਕਿ ਜਿਵੇਂ ਤੁਸੀਂ ਪਹਿਲਾਂ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਚੋਣਾਂ ਦੌਰਾਨ ਜਿਹੜੇ ਵਾਰਡਾਂ ਦੇ ਵਿੱਚ ਕੰਪੇਨ ਕਰਦੇ ਪਏ ਸੀ ਤੇ ਅਚਾਨਕ ਮੈਨੂੰ ਮੈਸੇਜ ਤੋਂ ਪਹਿਲਾਂ ਇੱਕ ਕਾਲ ਆਉਂਦੀ ਹੈ ਕਿ ਮੈਡਮ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਜੀ ਜੀ
ਮੈਂ ਕਿਹਾ ਜੀ ਵੀਰੇ, ਮੇਰਾ ਨਾਮ ਨਹੀਂ ਆ, ਤੁਸੀਂ ਮੈਨੂੰ ਕਿਉਂ ਮੁਬਾਰਕਾਂ ਦੇਂਦੇ?
ਜੀ ਜੀ
ਕਹਿੰਦੇ ਨਹੀਂ, ਤੁਸੀਂ ਚੈੱਕ ਕਰੋ, ਤੁਹਾਡਾ ਨਾਮ ਲਿਸਟ 'ਚ ਆ ਗਿਆ। ਤੇ ਮੈਂ ਵੀ ਹੈਰਾਨ ਸੀ। ਹਸਬੰਡ ਮੇਰੇ ਘਰ ਨਹੀਂ ਸੀ, ਮੈਂ ਉਹਨਾਂ ਨੂੰ ਫੋਨ ਕਰਕੇ ਦੱਸਿਆ ਕਿ ਚੈੱਕ ਕਰਿਓ, ਮੈਂ ਮਾੜਾ ਜਿਹਾ ਬਾਹਰ ਆ।
ਜੀ ਜੀ
ਇਹਨਾਂ ਨੇ ਵੀ ਕਿਹਾ ਹਾਂਜੀ ਸੱਚ ਆ। ਮਤਲਬ ਕਿ ਇੱਕਦਮ ਖੁਸ਼ੀ ਦਾ ਮਾਹੌਲ ਪੈਦਾ ਹੋ ਗਿਆ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਅਮਨ ਅਰੋੜਾ ਜੀ ਦੀ, ਲਾਲਜੀਤ ਸਿੰਘ ਭੁੱਲਰ ਜੀ ਦੀ ਤੇ ਵੱਖ-ਵੱਖ ਅਹੁਦੇਦਾਰਾਂ ਦੀ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਮੈਮ, ਜਿਵੇਂ ਦੋ ਸਾਲ ਹੋਰ ਰਹਿ ਗਏ ਨੇ, ਹੁਣ ਜਦੋਂ ਇਹ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਤਾਂ ਕੁਝ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲੀਆਂ ਉਹਨਾਂ ਨੇ ਇਹ ਵੀ ਕਿਹਾ ਸਰਕਾਰ ਨੂੰ ਇੱਕ ਅ, ਮਜ਼ਾਕ ਲਾ ਲਓ ਹਾਸੇ ਦੇ ਵਿੱਚ ਵੀ ਜ਼ਿੰਮੇਵਾਰੀ ਤਾਂ ਤੁਸੀਂ ਇਹੀ ਦੇਣੀ ਸੀ, ਦੋ ਸਾਲ ਪਹਿਲਾਂ ਵੀ ਦਿੱਤੀ ਜਾ ਸਕਦੀ ਸੀ ਜਾਂ ਕਿਸ ਤਰ੍ਹਾਂ ਹੈ। ਲੇਕਿਨ ਫਿਰ ਵੀ ਕਹਿੰਦੇ ਦੇਰ ਆਏ ਦਰੁਸਤ ਆਏ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਜਿਹੜੇ ਬੰਦੇ ਇਹ ਗੱਲ ਦਾ ਮਜ਼ਾਕ ਬਣਾਉਂਦੇ ਆ, ਤੁਸੀਂ ਇੱਥੇ ਤੁਸੀਂ ਵੀ ਹੋ, ਤੁਸੀਂ ਪੱਤਰਕਾਰੀ ਦੇ ਵਿੱਚ ਸਾਡੇ ਨਾਲੋਂ ਪੁਰਾਣੇ ਹੋ।
ਜੀ ਜੀ
ਤੁਸੀਂ ਕਈ ਇਹੋ ਜਿਹੀਆਂ ਇਲੈਕਸ਼ਨਾਂ ਹੁੰਦੀਆਂ ਦੇਖੀਆਂ, ਰਾਜਨੀਤਿਕ ਵੇਖੀਆਂ। ਅੱਜ ਵੀ ਮੈਂ ਕਹਿ ਦੇਵਾਂ ਕਿ ਇੱਥੇ ਸਿਰਫ ਇੱਕ ਆਮ ਆਦਮੀ ਪਾਰਟੀ ਦੇ ਅਸੀਂ ਆਮ ਵਰਕਰ ਆ ਜਿਹੜਾ ਅਸੀਂ ਇਸ ਅਹੁਦੇ ਤੇ ਪਹੁੰਚ ਗਏ ਹਾਂ।
ਜੀ ਜੀ
ਤੁਸੀਂ ਵੇਖੋ ਕਿ ਅਕਾਲੀ ਦਲ, ਕਾਂਗਰਸ ਜਾਂ ਅਦਰ ਕੋਈ ਵੀ ਪਾਰਟੀ ਇੰਨਾ ਚਿਰ ਰਹਿ ਚੁੱਕੀ ਆ ਤੇ ਇਹਨਾਂ ਦੇ ਵਿੱਚ ਅਸੀਂ ਇੱਕ ਵਾਰੀ ਨਾ ਇੱਕ ਪਿੰਡ ਦੇ ਵਿੱਚ ਇਦਾਂ ਹੀ ਕੰਪੇਨਿੰਗ ਕਰ ਰਹੇ ਸੀ ਐਮਪੀ ਦੀ ਇਲੈਕਸ਼ਨ ਦੌਰਾਨ, ਤੇ ਉੱਥੇ ਸਾਨੂੰ ਨਾ ਇੱਕ ਬਜ਼ੁਰਗ ਨੇ ਸਪੈਸ਼ਲ ਖਿਲਾਰ ਕੇ ਪੁੱਛਿਆ ਕਿ ਤੁਸੀਂ ਕਿਹੜੇ ਅਹੁਦੇ ਤੇ ਜੇ?
ਜੀ ਜੀ
ਤੇ ਮੈਂ ਤਾਂ ਦੱਸਿਆ ਕਿ ਮੈਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਸੀ ਉਸ ਟਾਈਮ, ਤੇ ਮੈਂ ਕਿਹਾ ਜੀ ਮੈਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਤੇ ਹਾਂ। ਤੇ ਉਹ ਮੈਨੂੰ ਨਾ ਉਹ ਬਜ਼ੁਰਗ ਨੇ ਬੜਾ ਹੀ ਮਤਲਬ ਮਾਨ ਸਨਮਾਨ ਦਿੰਦਿਆਂ ਕਿਹਾ ਕਿ ਧੀਏ, ਤੂੰ ਬੜੀ ਵੱਡੀ ਗੱਲ ਕੀਤੀ ਹੈ ਕਿ ਤੂੰ ਜ਼ਿਲ੍ਹੇ ਦੇ ਅਹੁਦੇ ਤੇ ਪਹੁੰਚੀ, ਅਸੀਂ ਇੱਥੇ ਜੁੱਤੀਆਂ ਘਸਾ ਛੱਡੀਆਂ ਤੇ ਅਸੀਂ ਕਿਤੇ ਬਲਾਕ ਪ੍ਰਧਾਨ ਨਹੀਂ ਸੀ ਲੱਗ ਸਕੇ।
ਤੇ ਮੈਂ ਉਹ ਬਜ਼ੁਰਗ ਦੀ ਗੱਲ ਸੁਣ ਕੇ ਬੜੀ ਹੈਰਾਨ ਕਿ ਸਾਡੀ ਪਾਰਟੀ ਤਾਂ ਇੱਥੇ ਫਿਰ ਨਿੱਕੇ ਤੋਂ ਨਿੱਕੇ ਵਰਕਰ ਦੀ ਸੁਣਦੀ ਆ, ਕਿ ਜੇ ਇਦਾਂ ਦੀਆਂ ਪਾਰਟੀਆਂ ਦਾ ਮਤਲਬ ਇਹ ਹਾਲ ਹੁੰਦਾ ਆ ਤਾਂ ਫਿਰ ਤਾਂ ਬਹੁਤ ਬੁਰੀ ਗੱਲ ਹੈ।
ਜੀ ਜੀ
ਤੇ ਜੇ ਇਹ ਜਿਹੜੇ ਤੁਸੀਂ ਗੱਲ ਕੀਤੀ ਆ, ਕੀ ਕਹਿੰਦੇ ਕਿ ਦੋ ਸਾਲ ਪਹਿਲਾਂ ਨਹੀਂ ਦੇ ਸਕੇ, ਵੇਖੋ ਜਿੱਦਾਂ ਜਿੱਦਾਂ ਚੇਅਰਮੈਨੀਆਂ ਜਾਂ ਚੇਅਰਪਰਸਨ ਜੋ ਵੀ ਲਿਸਟਾਂ ਹੁੰਦੀਆਂ ਨੇ ਉਹ ਖਾਲੀ ਹੁੰਦੀਆਂ ਜਾਂਦੀਆਂ ਨੇ ਤੇ ਉਵੇਂ ਉਵੇਂ ਨਵੇਂ ਨਿਯੁਕਤ ਹੁੰਦੇ ਜਾਂਦੇ ਨੇ। ਜਿੱਦਾਂ ਕਾਰਜਕਾਲ ਖਤਮ ਹੋਏਗਾ ਤੇ ਆਪਾਂ ਨਾਲ ਨਾਲ ਨਿਯੁਕਤੀ ਮਿਲਦੀ ਆ। ਇਹ ਨਹੀਂ ਆ ਨਾ ਕਿ ਆਪਾਂ ਹੁਣ ਅੱਜ ਕੁਛ ਕਹਿ ਦੇਣਾ, ਕੱਲ੍ਹ ਕੁਛ ਕਹਿ ਦੇਣਾ। ਬਟ ਮੈਂ ਇਹ ਮੈਸੇਜ ਦਿੰਦੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿੱਦਾਂ ਵੀ ਆ, ਛੋਟੇ ਤੋਂ ਛੋਟੇ ਵਰਕਰ ਦੀ ਵੀ ਸੁਣੀ ਜਾਂਦੀ ਹੈ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਜਿਵੇਂ ਹੁਣ ਇਹ ਜ਼ਿੰਮੇਵਾਰੀ ਮਿਲੀ ਆ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਪਾਰਟੀ ਦੇ ਨਾਲ ਚੱਲਿਆਂ ਨੂੰ, ਕਿੰਨਾ ਸਮਾਂ ਤੁਸੀਂ ਪਾਰਟੀ ਦੇ ਵਿੱਚ ਮਿਹਨਤ ਕੀਤੀ?
ਦੇਖੋ ਜੀ, ਅਸੀਂ ਦੋ ਹਜ਼ਾਰ ਸਤਾਰਾਂ ਤੋਂ ਮਤਲਬ ਪਾਰਟੀ 'ਚ ਹੈਗੇ ਹਾਂ।
ਜੀ
ਜਿਸ ਟਾਈਮ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੌਰਾਨ ਅਸੀਂ ਇੱਥੇ ਤਰਨਤਾਰਨ 'ਚ ਕਰਤਾਰ ਪਹਿਲਵਾਨ ਜੀ ਦੀ ਇਲੈਕਸ਼ਨ ਸੀਗੀ, ਉਸ ਦੌਰਾਨ ਮੈਂ ਪਾਰਟੀ ਦੇ ਅੰਦਰ ਆਈ ਸੀ ਤੇ ਉਸ ਤੋਂ ਬਾਅਦ ਮੈਂ ਆਪਣੇ ਹਸਬੈਂਡ ਨੂੰ ਵੀ ਨਾਲ ਕਨਵਰਟ ਕੀਤਾ।
ਜੀ ਜੀ
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੇ ਕੋਲ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਹੀ, ਮੈਂ ਕਿੱਦਾਂ ਕਹਿ ਦਾਂ ਕਿ ਮੈਨੂੰ ਕਿਸੇ ਅਹੁਦੇਦਾਰੀ ਤੇ ਨਹੀਂ ਲਾਇਆ। ਸਟਾਰਟਿੰਗ ਦੇ ਵਿੱਚ ਹੀ ਮੈਂ ਜ਼ਿਲ੍ਹਾ ਵਾਈਸ ਪ੍ਰੈਜ਼ੀਡੈਂਟ ਬਣੀ ਆ। ਉਸ ਤੋਂ ਬਾਅਦ ਅੱਜ ਇਹ ਦੋ ਹਜ਼ਾਰ ਤੇਈ ਦੇ ਵਿੱਚ ਆਪਾਂ ਨੂੰ ਨਾਲ ਹੀ ਤੇਈ ਚੌਵੀ ਦੇ ਵਿੱਚ ਜਿਹੜਾ ਕਿ ਸੂਬਾ ਸਕੱਤਰ ਨਿਯੁਕਤ ਕੀਤਾ ਗਿਆ। ਉਸ ਤੋਂ ਬਾਅਦ ਪਾਰਟੀ ਨੇ ਵਿਸ਼ਵਾਸ ਦਿਵਾਉਂਦੇ ਹੋਏ ਅੱਜ ਦਾ ਦਿਨ ਲਿਆਂਦਾ ਹੈ।
ਜੀ ਜੀ ਮੈਂ ਇੱਥੇ ਸਵਾਲ ਕਰਨਾ ਚਾਹਾਂਗਾ, ਜਿਵੇਂ ਨਗਰ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਨੇ ਤਰਨਤਾਰਨ ਦੇ ਵਿੱਚ, ਪੱਚੀ ਵਾਰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਵੇਂ ਜਿਹੜੇ ਵਰਕਰ ਨੇ ਉਹਨਾਂ ਨੂੰ ਟਿਕਟਾਂ ਮਿਲੀਆਂ, ਜਿਹੜੇ ਪੱਚੀ ਵਾਰਡਾਂ ਦੇ ਵਿੱਚ ਹੁਣ ਕਿਸਮਤ ਅਜਮਾ ਰਹੇ ਨੇ, ਅਤੇ ਉੱਥੇ ਇਹ ਟਿਕਟਾਂ ਦੀ ਵੰਡ ਨੂੰ ਲੈ ਕੇ ਕਿਤੇ ਨਾ ਕਿਤੇ ਕਹਿੰਦੇ ਪਾਰਟੀ ਕੁਝ ਕਹਿਣਾ ਚਾਹੋਗੇ ਕਿ ਆਮ ਆਦਮੀ ਪਾਰਟੀ ਨੇ ਜਿਵੇਂ ਅੱਜ ਤੁਹਾਨੂੰ ਇੰਨੇ ਸਾਲਾਂ ਬਾਅਦ ਇੱਕ ਜ਼ਿੰਮੇਵਾਰੀ ਤਾਂ ਪਹਿਲਾਂ ਸੀ, ਇੱਕ ਨਵੀਂ ਜ਼ਿੰਮੇਵਾਰੀ ਹੋਰ ਵੀ ਦਿੱਤੀ ਹੈ, ਕਿਵੇਂ ਵੇਖਦੇ ਹੋ, ਨਾਰਾਜ਼ ਵਰਕਰਾਂ ਬਾਰੇ ਕੀ ਵਿਚਾਰ ਰਹਿਣਗੇ?
ਤੇ ਦੇਖੋ ਜੀ, ਸਭ ਤੋਂ ਪਹਿਲਾਂ ਤੇ ਸਾਡੇ ਇੱਥੋਂ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਨੇ, ਤੁਹਾਨੂੰ ਵੀ ਪਤਾ ਕਿ ਇਹ ਸਭ ਤੋਂ ਇੰਟਰਸਟਿਡ ਚੀਜ਼ ਬਣੀ ਹੈ ਕਿਉਂਕਿ ਬਾਰਾਂ ਸਾਲ ਬਾਅਦ ਚੋਣਾਂ ਹੋ ਰਹੀਆਂ, ਜਿਹਦੇ ਵਿੱਚ ਕਿ ਵੱਖ-ਵੱਖ ਪਾਰਟੀਆਂ ਦੇ ਇਸ ਤੋਂ ਕਿ ਆਜ਼ਾਦ ਉਮੀਦਵਾਰ ਸਾਰੇ ਮਤਲਬ ਕਿ ਇਸ ਚੀਜ਼ 'ਚ ਉਤਸ਼ਾਹ ਦਿਖਾ ਰਹੇ ਨੇ, ਵੱਧ ਤੋਂ ਵੱਧ ਜਿਹੜੇ ਕਿ ਕਾਗਜ਼ ਭਰ ਰਹੇ ਨੇ, ਸਭ ਕੁਝ ਕਰ ਰਹੇ ਨੇ ਕਿ ਸਾਡੇ ਇਲੈਕਸ਼ਨ ਨਹੀਂ ਹੋਈ।
ਜੀ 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 ਜੀ
ਤੇ ਬਾਕੀ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਵਰਕਰ ਨਾਰਾਜ਼ ਨੇ ਜਾਂ ਕਿੱਦਾਂ, ਦੇਖੋ ਜੀ, ਪਾਰਟੀ ਇੱਥੇ ਸਾਰਿਆਂ ਨੂੰ ਜਿਹੜਾ ਕਿ ਬਰਾਬਰ ਦਾ ਹੱਕ ਦਿੰਦੀ ਹੈ ਤੇ ਛੋਟੇ ਤੋਂ ਛੋਟੇ ਵਰਕਰ ਨੂੰ ਵੀ ਅਹੁਦੇਦਾਰੀ ਤੇ ਲਿਆਂਦਾ ਜਾਂਦਾ। ਦੇਖੋ, ਪਾਰਟੀ ਦੇ ਵਿੱਚ ਅਹੁਦਿਆਂ ਦੀ ਕਮੀ ਨਹੀਂ।
ਜੀ ਜੀ
ਠੀਕ ਹੈ ਜੀ। ਤੇ ਬਾਕੀ ਜੇ ਜਿੱਤ ਦੀ ਗੱਲ ਕਰੀਏ ਤੇ ਤੁਸੀਂ ਦੇਖੋ ਭਗਵੰਤ ਮਾਨ ਜੀ ਨੇ ਗਰੰਟੀਆਂ ਵੀ ਚੁੱਕੀਆਂ ਸੀ ਤੇ ਉਸ ਤੋਂ ਵੱਧ ਕੰਮ ਜਿਹੜੇ ਕਰਕੇ ਦਿਖਾਏ। ਪਹਿਲੀ ਗਰੰਟੀ ਸੀ ਕਿ ਬਿਜਲੀ ਦਾ ਬਿੱਲ, ਅੱਜ ਤੁਸੀਂ ਜੇ ਗੱਲ ਕਰੀਏ ਤੇ ਹਰੇਕ ਘਰ ਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਆ ਉਹ ਜ਼ੀਰੋ ਆ।
ਜੀ ਜੀ
ਜੇ ਘਰ 'ਚ ਗੱਲ ਕਰੀਏ ਪੰਜ ਸੱਤ ਹਜ਼ਾਰ ਰੁਪਈਆ ਆਪਣਾ ਬਿਜਲੀ ਦਾ ਬਿੱਲ ਦੋ ਮਹੀਨਿਆਂ ਦਾ ਬਚ ਰਿਹਾ ਹੈ।
ਜੀ ਜੀ
ਇਹ ਵੀ ਗਾਰੰਟੀ ਉਹਨਾਂ ਨੇ ਪੂਰੀ ਕੀਤੀ। ਸੈਕਿੰਡ ਗਾਰੰਟੀ ਮੁਹੱਲਾ ਕਲੀਨਿਕ, ਤੁਸੀਂ ਦੇਖੋ ਇੱਕ ਹਜ਼ਾਰ ਤੋਂ ਪਲੱਸ ਇੱਥੇ ਮੁਹੱਲਾ ਕਲੀਨਿਕ ਖੁੱਲ ਚੁੱਕੇ ਆ, ਜਿਹਦੇ ਵਿੱਚ ਤੁਸੀਂ ਦੇਖੋ ਕਿ ਮੁਹੱਲਾ ਕਲੀਨਿਕ ਦੇ ਵਿੱਚ ਜਿੱਥੇ ਆਪਾਂ ਹਸਪੀਟਲਾਂ ਦੇ ਵਿੱਚ ਲਾਈਨਾਂ ਲੱਗਦੀਆਂ ਸੀਗੀਆਂ, ਹੁਣ ਆਰਾਮ ਨਾਲ ਆਪਾਂ ਦਵਾਈਆਂ ਲੈ ਜਾਂਦੇ ਹਾਂ, ਹਨਾ। ਸਕੂਲਾਂ ਦੀ ਨੁਹਾਰ ਬਦਲੀ ਆ, ਜਿੱਦਾਂ ਹੋਰ ਵੀ ਟੋਲ ਪਲਾਜ਼ੇ ਕਈ ਬੰਦ ਕੀਤੇ ਗਏ ਨੇ, ਵੱਧ ਤੋਂ ਵੱਧ ਜਿਹੜੀਆਂ ਜੋਬਸ ਦਿੱਤੀਆਂ ਗਈਆਂ ਨੇ।
ਜੀ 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 ਜੀ
ਮਤਲਬ ਇਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਇੱਥੋਂ ਜਿੱਤ ਹਾਸਲ ਜ਼ਰੂਰ ਕਰੇਗੀ।
ਅ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਜਿਵੇਂ ਹੁਣ ਨਵੀਂ ਜ਼ਿੰਮੇਵਾਰੀ ਮੈਮ ਦਿੱਤੀ ਹੈ ਪਾਰਟੀ ਨੇ, ਤਾਂ ਹੁਣ ਉਹਨਾਂ ਦੇ ਧੰਨਵਾਦ ਦੇ ਰੂਪ 'ਚ ਅਤੇ ਇਹਨੂੰ ਹੁਣ ਤਨਦੇਹੀ ਦੇ ਨਾਲ ਕਿਵੇਂ ਨਿਭਾਉਣਾ ਹੈ, ਉਹ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੋਗੇ? ਕਿਉਂਕਿ ਇਹ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ, ਜ਼ਿਲ੍ਹੇ ਦਾ ਅਹੁਦਾ ਤਾਂ ਹੈ ਹੀ ਹੈ, ਚੋਣਾਂ ਦੇ ਦੌਰਾਨ ਵੀ ਤੁਸੀਂ ਬਹੁਤ ਕੰਪੇਨ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਹਾਂ, ਤੁਹਾਨੂੰ ਮੈਂ ਦੱਸਿਆ ਕਿ ਮੈਂ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਸਾਰਿਆਂ ਦਾ ਆਪਣਾ ਦਿਲੋਂ ਧੰਨਵਾਦ ਕਰਦੀ ਹਾਂ ਤੇ ਉਹਨਾਂ ਨੇ ਜਿਹੜਾ ਮੇਰੇ ਤੇ ਵਿਸ਼ਵਾਸ ਦਿਵਾਇਆ ਵਾ, ਮੈਂ ਇਹਨੂੰ ਤਨਦੇਹੀ ਨਾਲ ਜਿਹੜਾ ਵਾ ਕਿ ਉਹ ਬਿਲਕੁਲ ਨਿਭਾਵਾਂਗੀ। ਜਿੱਥੋਂ ਤੱਕ ਹੋ ਸਕਿਆ ਮੈਂ ਵੱਧ ਤੋਂ ਵੱਧ ਮਤਲਬ ਕਰਕੇ ਦਿਖਾਵਾਂਗੀ ਤੇ ਇਸ ਜਿਹੜੀ ਦਿੱਤੀ ਜ਼ਿੰਮੇਵਾਰੀ ਨੂੰ ਨਿਭਾਵਾਂਗੀ।
ਨਗਰ ਕੌਂਸਲ ਦੇ ਛਪੰਜਾ ਹਜ਼ਾਰ ਵੋਟਰ ਨੇ ਤਰਨਤਾਰਨ ਦੇ ਵਿੱਚ, ਤੁਸੀਂ ਵੀ ਵਾਰਡ ਟੂ ਵਾਰਡ ਪ੍ਰਚਾਰ ਲਈ ਜਾ ਰਹੇ ਹੋਗੇ, ਕੀ ਅਪੀਲ ਕਰਨੀ ਚਾਹੋਗੇ ਚੋਣਾਂ ਨੂੰ ਲੈ ਕੇ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ ਦੀ ਉਹ ਸਪੋਰਟ ਕਰਨ?
ਦੇਖੋ ਜੀ, ਆਮ ਆਦਮੀ ਪਾਰਟੀ ਦੇ ਤੁਹਾਨੂੰ ਮੈਂ ਸਭ ਤੋਂ ਸਾਰਿਆਂ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹਾਂ ਨਗਰ ਨਿਗਮ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਕਿ ਸਾਰੇ ਮੇਰੇ ਮੁਹੱਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਤੁਸੀਂ ਕੰਮਾਂ ਦੇ ਆਧਾਰ ਤੇ ਦੇਖੋ ਕਿ ਅੱਜ ਤੁਹਾਡੇ ਇੱਥੇ ਹਰੇਕ ਘਰ ਦੇ ਬਿਜਲੀ ਬਿੱਲ ਮਾਫ ਨੇ, ਇੱਦਾਂ ਮੁਹੱਲਾ ਕਲੀਨਿਕ ਨੇ, ਇੱਦਾਂ ਕਰ ਕਰਕੇ ਸਾਰੇ ਜਿਹੜੇ ਵਾਅਦੇ ਉਹ ਪੂਰੇ ਕੀਤੇ ਗਏ ਨੇ। ਜਿੱਦਾਂ ਨਗਰ ਕੌਂਸਲ ਤੋਂ ਕਾਫੀ ਟਾਈਮ ਤੋਂ ਆਪਾਂ ਨੂੰ ਪ੍ਰਧਾਨ ਨਹੀਂ ਸੀ ਮਿਲਿਆ, ਮੇਅਰ ਨਹੀਂ ਸੀ ਮਿਲਿਆ, ਅੱਜ ਆਪਾਂ ਇੱਥੋਂ ਵੱਧ ਤੋਂ ਵੱਧ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਪਾ ਕੇ ਕਾਮਯਾਬ ਕਰੀਏ, ਕਿਉਂਕਿ ਦੋ ਸਾਲ ਸਰਕਾਰ ਹੋਰ ਆ। ਅਸੀਂ ਇਹ ਦੋ ਸਾਲ ਦੇ ਵਿੱਚ ਜਿਹੜਾ ਸ਼ਹਿਰ ਨੂੰ ਸੁੰਦਰੀਕਰਨ ਦੇ ਰੂਪ ਦੇ ਵਿੱਚ ਨਿਖਾਰਾਂਗੇ ਤੇ ਮੈਂ ਬੇਨਤੀ ਕਰਦੀ ਹਾਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸਾਥ ਦਈਏ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਟਿਕਟ ਆਪਾਂ ਝੋਲੀ 'ਚ ਪਾਈਏ ਭਗਵੰਤ ਮਾਨ ਜੀ ਦੀ ਜਿੱਤ ਕੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡੇ।
ਧੰਨਵਾਦ ਜੀ।
ਸੋ ਇਹ ਸਨ ਮੈਡਮ ਰੁਪਿੰਦਰ ਕੌਰ ਸੰਧੂ, ਆਮ ਆਦਮੀ ਪਾਰਟੀ ਦੇ ਪੁਰਾਣੇ ਸਿਪਾਹੀ ਵੀ ਨੇ ਦੋਨੋਂ, ਅਤੇ ਉਹਨਾਂ ਨੂੰ ਅੱਜ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਹੈ ਤੇ ਉਹਨਾਂ ਨੇ ਸਮੁੱਚੀ ਹਾਈ ਕਮਾਂਡ ਦਾ ਜਿਹੜਾ ਧੰਨਵਾਦ ਕੀਤਾ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼ ਟੀਵੀ, ਤਰਨਤਾਰਨ।